ਆਮ ਤੌਰ ਤੇ ਜਵਾਕ ਨਾ ਮੱਝ ਗਾਂ ਵੇਚ ਕੇ ਬੁਲਟ ਲੈਂਦੇ ਸੀ।
ਬਾਈ ਜੀ ਆਇਓ, ਪਿੱਛੇ ਆਇਓ ਵੀਰੇ।
ਤੇ ਕਿੰਨੀ ਖੁਸ਼ੀ ਦੀ ਗੱਲ ਹੈ ਕਿ ਗਾਂ ਇੱਕ ਬੁਲਟ ਲੈ ਕੇ ਚੱਲੀ ਹੈ ਇਨਾਮ ਦੇ ਵਿੱਚ।
ਬਾਈ ਬਲੈਕ ਸ਼ਰਟ ਆਇਓ ਪਿੱਛੇ ਨੂੰ। ਹਾਂਜੀ, ਦੇਖਿਓ ਬਾਈ।
ਉਸ ਤੋਂ ਬਾਅਦ ਮੈਂ ਸ਼ੋਅ ਨੰਬਰ 492, ਜਿਹਦੇ ਮਾਲਕ ਨੇ ਇਕਬਾਲਜੀਤ ਸਿੰਘ ਪਾਲੀਆ ਔਰ ਉਹਨਾਂ ਦੀ ਗਾਂ ਨੇ ਦੁੱਧ ਦਿੱਤਾ। ਸੋ ਬਹੁਤ ਬਹੁਤ ਵਧਾਈ ਹੋਵੇ ਜੀ। ਸੋ ਕਿੰਨਾ ਮਾਣ ਹੁੰਦਾ ਹੈ ਜਦੋਂ ਪੰਜਾਬ ਦੇ ਵਿੱਚ ਆ ਕੇ ਗਊਆਂ ਤੋਂ ਅਸੀਂ ਇੰਨੀ ਪ੍ਰੋਡਕਸ਼ਨ ਲੈਂਦੇ ਹਾਂ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਡਿਪਾਰਟਮੈਂਟ ਦੇ ਵਿੱਚ ਇਹ ਪਰਿਵਾਰ ਦੇ ਵਿੱਚ ਵੈਟਰਨਰੀ ਅਫੀਸਰ ਵੀ ਨੇ। ਸੋ ਇਸ ਤੋਂ ਬਾਅਦ ਪ੍ਰਵੀਨ ਸਿੰਘ ਲਹਿਰਾ ਬੇਟ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਵੀ ਆਪਣੀ।
ਇਹ ਪਹਿਲੇ ਨੰਬਰ ਵਾਲੀ ਹੈ ਜੀ, ਪਹਿਲੇ ਦੇਖ ਸਕਦੇ ਨੰਬਰ ਵਾਲੀ ਹੈ।
ਸੋ ਇਹਦੇ ਵਿੱਚ ਵੀ ਜਿਵੇਂ ਕਿਹਾ ਗਿਆ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜਦੋਂ ਚੁਆਈ ਹੁੰਦੀ ਹੈ ਤੇ ਬਹੁਤ ਡਰ ਹੁੰਦਾ ਕਿ ਜਾਨਵਰ ਕਦੇ ਢਿੱਲਾ ਮਿੱਸਾ ਨਾ ਹੋ ਜਾਏ। ਬਹੁਤ ਅੱਛੇ ਜਾਨਵਰ ਵੀ।
ਬਸ ਸਿੱਧਾ ਰੱਖੀ ਫਿਰ।
ਸੋ ਪ੍ਰਮਾਤਮਾ ਦੀ ਮਿਹਰ ਰਹੀ ਹੈ, ਬਹੁਤ ਬਹੁਤ ਵਧਾਈ ਹੋਵੇ ਜੀ। ਸੋ ਇਸ ਤੋਂ ਬਾਅਦ ਮੈਂ ਸ਼ੋਅ ਨੰਬਰ 492, ਜਿਹਦੇ ਮਾਲਕ ਨੇ ਇਕਬਾਲਜੀਤ ਸਿੰਘ ਪਾਲੀਆ ਔਰ ਉਹਨਾਂ ਦੀ ਗਾਂ ਨੇ ਦੁੱਧ ਦਿੱਤਾ 62 ਕਿਲੋ 850 ਗ੍ਰਾਮ।
ਹਾਂ, ਉਹ ਜਰਸੀ ਸੀ ਫਸਟ ਤੇ ਸੈਕਿੰਡ, ਉਹ ਜਰਸੀ ਲਾ ਪਹਿਲਾਂ ਵਾਲੀ।
ਕਿਰਪਾ ਕਰਕੇ। ਸੋ ਹਾਂ, ਸੋ ਨਾਲ ਬੁਲਟ ਬਾਈਕ ਵੀ ਦੇਣਾ, ਇਸ ਕਰਕੇ ਇਹ ਅਨਾਉਂਸ ਹੋਇਆ।
ਹਾਂ, ਆਹ ਸੈਕਿੰਡ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਔਰ ਤੁਸੀਂ ਤਾੜੀਆਂ ਵੀ ਬਹੁਤ ਮਾਰੀਆਂ ਸੀ।
ਇਹ ਜਰਸੀ।
ਤੇ ਇਹ ਫੁਲਕਾਰੀ ਵਾਕਿਆ ਏਦਾਂ ਲੱਗਦੀ ਹੈ ਵੀ ਜਿਵੇਂ। ਸੋ ਅਸੀਂ ਬੇਨਤੀ ਕਰਾਂਗੇ ਹਰਵੀਰ ਸਿੰਘ ਕੁਰੂਕਸ਼ੇਤਰ, ਜਿਨ੍ਹਾਂ ਦੀ ਗਾਂ ਨੇ 73 ਕਿਲੋ 125 ਗ੍ਰਾਮ ਦੁੱਧ ਦੇ ਕੇ ਮੇਲੇ ਚੋਂ ਪਹਿਲਾ ਇਨਾਮ ਔਰ ਬੁਲਟ ਮੋਟਰਸਾਈਕਲ ਪ੍ਰਾਪਤ ਕੀਤਾ ਜੀ।
ਦੇਖ ਸਕਦੇ ਹੋ ਜੀ, ਜੀ ਉਹਨਾਂ ਦੀ ਗਾਂ ਫਸਟ ਆਈ ਹੈ ਜੀ ਕੁਰੂਕਸ਼ੇਤਰ ਵਾਲਿਆਂ ਤੋਂ।
ਬੋਲੇ ਸੋ ਨਿਹਾਲ।
ਸੰਤ ਬਾਬਾ ਗੁਰਨਾਮ ਸਿੰਘ ਜੀ ਗਰਾਉਂਡੀ ਭਾਈ ਕਾਰ ਸੇਵਾ ਵਾਲਿਆਂ ਵੱਲੋਂ ਮਾਲਕ ਕੀਤਾ ਜਾ ਰਿਹਾ ਜੀ, ਤੁਸੀਂ ਦੇਖ ਸਕਦੇ ਹੋ ਜੀ।
ਸੋ ਵਾਕਿਆ ਹੀ ਝੰਡੀ ਦੀ ਕੁਸ਼ਤੀ ਵਾਲੀ ਗੱਲ ਹੁੰਦੀ ਹੈ ਜਦੋਂ ਇਹੋ ਜਿਹੇ ਇਨਾਮ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ
ਬਾਈ ਆਇਓ ਪਿੱਛੇ ਨੂੰ ਆਇਓ। ਆ ਕਰੀ।
ਤਿਆਰ ਹੈ ਜੀ ਅਜੀਤ ਡੇਅਰੀ ਫਾਰਮ, ਜਿਨ੍ਹਾਂ ਦੀ ਗਾਂ ਨੇ 70 ਕਿਲੋ 207 ਗ੍ਰਾਮ ਦੁੱਧ ਦਿੱਤਾ ਤੇ ਦੂਸਰੀ ਪੋਜੀਸ਼ਨ ਤੇ ਆਈ।
ਇਹ ਗਾਂ ਨੇ ਬੁਲਟ ਮੋਟਰਸਾਈਕਲ ਪ੍ਰਾਪਤ ਕੀਤਾ ਗਾ। ਇਹੋ ਜਿਹੀਆਂ ਵੀਡੀਓ ਦੇਖਣ ਚੈਨਲ ਨੂੰ ਸਬਸਕ੍ਰਾਈਬ ਕਰੋ।
ਆਮ ਤੌਰ ਤੇ ਜਵਾਕ ਨਾ ਮੱਝ ਗਾਂ ਵੇਚ ਕੇ ਬੁਲਟ ਲੈਂਦੇ ਸੀ।
ਬਾਈ ਜੀ ਆਇਓ, ਪਿੱਛੇ ਆਇਓ ਵੀਰੇ।
ਤੇ ਕਿੰਨੀ ਖੁਸ਼ੀ ਦੀ ਗੱਲ ਹੈ ਕਿ ਗਾਂ ਇੱਕ ਬੁਲਟ ਲੈ ਕੇ ਚੱਲੀ ਹੈ ਇਨਾਮ ਦੇ ਵਿੱਚ।
ਬਾਈ ਬਲੈਕ ਸ਼ਰਟ ਆਇਓ ਪਿੱਛੇ ਨੂੰ। ਹਾਂਜੀ, ਦੇਖਿਓ ਬਾਈ ਜੀ। ਵੀਰੇ ਦੇਖਿਓ ਇੱਕ ਵਾਰੀ।
ਚਲੋ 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 ਚਲੋ, ਖਿੱਚ ਦੋ।
ਸੋ
ਦੇਖ ਸਕਦੇ ਹੋ ਜੀ ਤੁਸੀਂ HF ਨਸਲ ਦੀ
ਅਸੀਂ ਫੇਰ ਬੇਨਤੀ ਕਰਦੇ ਹਾਂ, ਜੇ ਹਰਬੀਰ ਸਿੰਘ ਕੁਰੂਕਸ਼ੇਤਰ ਵਾਲੇ ਸਾਡੇ ਨੇੜੇ ਹੋਣ ਤਾਂ ਸਾਡਾ ਮਾਣ ਹੋਰ ਵਧੂਗਾ, ਕਿਉਂਕਿ ਸੰਨੀ ਗਿੱਲ ਜੀ, ਵੇਖੋ, ਕਬੱਡੀ ਤਾਂ ਹਰੇਕ ਪਿੰਡ ਦੇ ਵਿੱਚ ਹੁੰਦੀ ਹੈ, ਪਰ ਚੰਗੇ ਪਲੇਅਰਾਂ ਨੂੰ ਲੈ ਕੇ ਆਉਣਾ ਉਸ ਕਮੇਟੀ ਦਾ ਬੜਾ ਉੱਦਮ ਹੁੰਦਾ ਹੈ। ਇਸੇ ਤਰ੍ਹਾਂ ਜਿਹੜੇ ਚੰਗੇ ਜਾਨਵਰ ਇੱਥੇ ਆਏ ਨੇ, ਇਹ ਕਮੇਟੀ ਦੇ ਉੱਦਮ ਕਰਕੇ ਹੀ ਆਏ ਨੇ। ਅਗਲੀ ਵਾਰੀ ਬੁਲਟ ਤੂੰ ਹੀ ਲੈ ਕੇ ਜਾਏਂਗੀ।
ਇੱਕ ਮਿੰਟ ਸਾਈਡ ਹੋ।
ਸੋ ਮੁੰਡੇ ਕਹਿੰਦੇ ਟਰੈਕਟਰ ਲੈ ਕੇ ਜਾਣਾ ਅਸੀਂ। ਸੋ ਬੜੀ ਅੱਛੀ ਗੱਲ ਹੈ। ਔਰ
ਦੇਖ ਸਕਦੇ ਹੋ ਜੀ ਜੋ HF ਨਸਲ ਦੇ ਵਿੱਚ DLF ਮੇਲੇ ਤੋਂ ਸੈਕਿੰਡ ਗਾਂ ਆਈ ਹੈ ਜੀ HF ਨਸਲ ਦੀ।
ਅਸੀਂ ਡੇਅਰੀ ਲਾਈਵਸਟਾਕ ਫਾਰਮਿੰਗ ਸੁਸਾਇਟੀ ਪੰਜਾਬ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੰਤ ਬਾਬਾ ਗੁਰਨਾਮ ਡਰੋਲੀ ਭਾਈ ਸਨਮਾਨਿਤ
ਔਰ ਪਲਸਰ ਮੋਟਰਸਾਈਕਲ ਦਿੱਤਾ ਜਾ ਰਿਹਾ ਵੀ ਤਾੜੀਆਂ ਮਾਰ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰੀਏ ਆਪਾਂ।
ਕੀਤਾ ਜਾ ਰਿਹਾ ਜੀ। ਦੇਖ ਸਕਦੇ ਹੋ ਤੁਸੀਂ HF ਨਸਲ ਦੀ ਸੈਕਿੰਡ ਆਈ ਗਾਂ DLF ਮੇਲੇ ਦੇ ਵਿੱਚ ਚੜਿੱਕ ਝੰਡਿਆਣੇ ਮੰਡੀ ਦੇ ਵਿੱਚ।
ਆਜੋ ਭਾਜੀ, ਫੋਟੋ ਕਰਾ ਲਓ।
ਪਿੱਛੇ ਨੂੰ ਹੋਇਓ। ਹਾਂਜੀ ਬਾਈ, ਇੱਧਰ ਦੇਖ ਲਓ।
ਸੰਤ ਬਾਬਾ ਗੁਰਨਾਮ ਸਿੰਘ ਜੀ ਡਰੋਲੀ ਭਾਈ ਕਾਰ ਸੇਵਾ ਵਾਲਿਆਂ ਵੱਲੋਂ ਗਾਂ ਦੇ ਮਾਲਕ ਨੂੰ ਸਨਮਾਨਿਤ ਕੀਤਾ ਜਾ ਰਿਹਾ ਜੀ।
ਹਾਂਜੀ, ਦੇਖਿਓ। ਬਾਈ ਜੀ, ਫੋਨ ਪਿੱਛੇ ਕਰਿਓ ਵੀਰੇ। ਬਾਈ ਜੀ।
ਕੀਤਾ ਸੀ ਤੇ HF ਦੇ ਵਿੱਚ ਤੀਸਰਾ ਸਥਾਨ ਪ੍ਰਾਪਤ ਕੀਤਾ ਜੀ, 68 ਕਿਲੋ 910 ਗ੍ਰਾਮ ਦੁੱਧ ਦੇ ਕੇ। ਅਸੀਂ ਵਧਾਈ ਦਿੰਦੇ ਹਾਂ ਤੇ ਤੁਹਾਨੂੰ ਇਹੀ ਗੁਜ਼ਾਰਿਸ਼ ਕਰਦੇ ਕਿ ਤਾੜੀਆਂ ਦੇ ਨਾਲ ਇਹਨਾਂ ਦੀ ਹੌਸਲਾ ਅਫਜ਼ਾਈ ਕਰੋ ਯਾਰ।
ਵੀਰੇ ਆਜੋ, ਪਿੱਛੇ ਆਜੋ ਕਰੋ ਯਾਰ।
ਵੀਰ ਇੱਧਰ ਦੇਖਿਓ।
ਇਸ ਤੋਂ ਬਾਅਦ ਫਿਰ ਅਜੀਤ ਡੇਅਰੀ ਫਾਰਮ ਵਾਲੇ, ਉਹਨਾਂ ਨੂੰ ਬੇਨਤੀ ਕਰਾਂਗੇ।
ਥੋੜਾ ਅੱਗੇ ਨੂੰ ਆਇਓ ਜੀ, ਥੋੜਾ ਅੱਗੇ ਹੋ ਜਾਓ। ਬਸ ਬਾਈ ਆਜੋ ਪਿੱਛੇ ਨੂੰ।
ਬਾਬਾ ਗੁਰਨਾਮ ਸਿੰਘ ਕਾਰ ਸੇਵਾ ਵਾਲਿਆਂ ਵੱਲੋਂ ਇਸ ਵੀਰ ਨੂੰ ਸਨਮਾਨਿਤ ਕੀਤਾ ਜਾ ਰਿਹਾ ਜੀ।
ਬਾਈ ਜੀ। ਹਾਂਜੀ, ਦੇਖਿਓ ਜੀ।
ਸੋ ਪ੍ਰਵੀਨ ਸਿੰਘ
ਬਾਈ ਜੀ, ਦੇਖਿਓ। ਠੀਕ ਹੈ ਜੀ।
ਲਹਿਰਾ ਬੇਟ, ਬਹੁਤ ਬਹੁਤ ਵਧਾਈ ਹੋਵੇ ਜੀ। ਇਸ ਤੋਂ ਬਾਅਦ ਫਿਰ ਅਸੀਂ ਬੇਨਤੀ ਕਰਾਂਗੇ
ਤੁਸੀਂ ਹੀ ਦੇਣਾ ਕੋਈ ਨਾ।
ਅਜੀਤ ਡੇਅਰੀ ਫਾਰਮ, ਜਿਨ੍ਹਾਂ ਨੇ ਦੂਸਰਾ ਇਨਾਮ ਵੀ ਜਿੱਤਿਆ ਸੀ, ਚੌਥਾ ਇਨਾਮ ਵੀ ਇਹਨਾਂ ਨੂੰ ਜਾਂਦਾ 68 ਕਿਲੋ 17 ਗ੍ਰਾਮ ਦੁੱਧ ਦੇ ਨਾਲ। ਸੋ ਸਰਟੀਫਿਕੇਟ ਲਿਆਓ ਜੀ।
ਹਾਂਜੀ ਸਰ, ਦੇਖੋ।
ਇੱਕ ਵੱਖਰਾ ਨਾਮ ਬਣਾ ਕੇ ਚੱਲੇ ਆ।
ਦੇਖ ਸਕਦੇ ਹੋ ਤੁਸੀਂ।
ਸੋ ਇਹਨਾਂ ਨੂੰ ਮੋਟਰਸਾਈਕਲ ਤੁਸੀਂ ਆਪਣੀ ਤਾੜੀਆਂ ਦੀ ਹੌਸਲਾ ਅਫਜ਼ਾਈ ਦੇ ਨਾਲ ਦੇਣਾ ਬਈ, ਤਾੜੀਆਂ ਮਾਰੋ। ਇਸ ਤੋਂ ਬਾਅਦ ਅਸੀਂ ਬੇਨਤੀ ਕਰਾਂਗੇ, ਸੋ ਅਸੀਂ ਇੱਕ ਵਾਰੀ ਫਿਰ ਉਹ ਆ ਗਏ ਜੀ ਹਰਬੀਰ ਸਿੰਘ ਕੁਰੂਕਸ਼ੇਤਰ ਵਾਲੇ, ਦੁਬਾਰੇ ਉਹਨਾਂ ਦੀ ਇੱਛਾ ਸੀ ਕਿ ਮੈਂ ਫੋਟੋ ਕਰਾਵਾਂ।
ਭਾਜੀ ਆ ਜਾਓ, ਉੱਦਾਂ ਹੀ ਸਰਟੀਫਿਕੇਟ ਲਿਆਓ।
ਬਾਈਕ ਖੜਾ ਲੈਂਦੇ ਆਪਣੇ ਵਾਲਾ।
ਸਰਟੀਫਿਕੇਟ।
ਲਓ ਜੀ।
ਸਿੰਘ ਜੀ, ਬਹੁਤ ਬਹੁਤ ਵਧਾਈ ਹੋਵੇ ਸਾਨੂੰ।
ਮੋਟਰਸਾਈਕਲ ਮੰਗਾ ਲਓ ਬਾਈ। ਬਾਈ ਹੋਇਆ ਨਾਲ ਹੋਏ ਵੀਰੇ। ਬੁਲਟ ਮੋਟਰਸਾਈਕਲ ਲਿਆ, ਬੁਲਟ ਮੋਟਰਸਾਈਕਲ ਲਿਆ। ਲਓ ਜੀ। ਬਾਈ ਹੋਇਓ ਪਿੱਛੇ ਨੂੰ ਹੋਇਓ, ਘੇਰਾ ਟਾਈਪ ਹੋ ਜਾਓ, ਜਾਂ ਤਾਂ ਇੱਧਰਲੀ ਸਾਈਡ ਹੋ ਜਾਓ ਭਰਾ, ਥੋੜਾ ਹੋਰ ਪਿੱਛੇ ਹੋ ਜਾਓ। ਹਾਂਜੀ, ਬਸ ਠੀਕ ਹੈ। ਇੱਕ ਮਿੰਟ ਬਾਈ ਹੋ ਸਾਈਡ।
ਮੋਟਰਸਾਈਕਲ।
ਇੱਕ ਮਿੰਟ ਰੁਕ ਜਾਓ ਜੀ, ਇੱਕ ਮਿੰਟ ਰੁਕ ਜਾਓ ਵੀਰੇ, ਥੋੜਾ ਪਿੱਛੇ ਕਰਕੇ ਲਾਓ, ਥੋੜਾ ਪਿੱਛੇ ਕਰਕੇ ਲਾਓ।
ਸੋ
ਹੋਰ ਦੇਣਾ ਇੱਕ ਹੋਰ ਪਤਾ ਨਹੀਂ ਇਹਦਾ।
ਵਾਕਿਆ ਜਿੰਨੀ ਦੇਰ ਤੱਕ
ਬਾਈ ਇੱਧਰ ਵੇਖਿਓ। ਹਾਂਜੀ ਬਾਈ ਜੀ, ਦੇਖਿਓ। ਠੀਕ ਹੈ ਜੀ।
ਬਹੁਤ ਬਹੁਤ ਮੁਬਾਰਕ ਹੋਵੇ ਭਾਜੀ ਤੁਹਾਨੂੰ। ਇਸ ਤੋਂ ਬਾਅਦ ਅਸੀਂ ਬੇਨਤੀ ਕਰਾਂਗੇ ਇਕਬਾਲਜੀਤ ਸਿੰਘ ਪਾਲੀਆ, ਇਹਨਾਂ ਨੇ ਛੇਵਾਂ ਇਨਾਮ ਜਿੱਤਿਆ।
ਬਾਕੀ ਆਪਣੇ ਚੈਨਲ ਦੀ ਹੋਰ ਵੀਡੀਓ ਦੇਖਣ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।